ਕੀਤੀ ਹੈ। ਫਿਲਮ 'ਚ ਬਹੁਤ ਹਾਸਾ ਹੈ, ਕਮੇਡੀ ਹੈ। ਰੇਟਿੰਗ ਜੀ 5 'ਚ 5 ਹੈ।
होता है जैसे एक वो मैसेज है इस मूवी में कि क्योंकि लोगों की सोच अलग है, कोई भी वर्कर या जॉब कर रहा है कुछ भी और बाहर के लोग बोलते हैं कि अफेयर है, प्रमोशन के लिए कुछ भी। इसमें ये दिखाया है कि कुछ भी या लोग सोचते हैं और आगे कुछ, लेकिन होती सच्चाई कुछ और है।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਸੋ ਅੱਜ ਹੋਇਆ ਆ ਫਿਲਮ ਦਾ ਪ੍ਰੀਮੀਅਰ ਜਿਸ ਦਾ ਨਾਮ ਹੈ Choran Naal Yarian। ਇਸ ਫਿਲਮ ਦੇ ਵਿੱਚ ਆਰਿਆ ਬੱਬਰ ਮੇਨ ਲੀਡ 'ਚ ਨਜ਼ਰ ਆ ਰਿਹਾ, ਇਸ ਤੋਂ ਇਲਾਵਾ ਪ੍ਰਭ ਗਿੱਲ ਨਜ਼ਰ ਆ ਰਿਹਾ। ਤਾਂ ਇਸ ਫਿਲਮ ਦੇ ਵਿੱਚ ਕਹਾਣੀ ਜੋ ਲੱਗਦਾ ਰੋਮ-ਕੌਮ ਹੋਣ ਵਾਲੀ ਹੈ। ਸੋ ਫਿਲਮ ਕਿੱਦਾਂ ਦੀ ਹੈ, ਕੀ ਕੁਝ ਆਡੀਅੰਸ ਕਹਿੰਦੀ ਹੈ ਇਸ ਫਿਲਮ ਨੂੰ ਦੇਖ ਕੇ, ਸਭ ਕੁਝ ਦੱਸਾਂਗੇ, ਤੁਸੀਂ ਕਿਤੇ ਨਹੀਂ ਜਾਣਾ। ਮੈਂ ਇਹ ਫਿਲਮ ਦੇਖ ਕੇ ਆਂਦੀ ਹਾਂ ਤੇ ਰਿਵਿਊ ਤੁਸੀਂ ਜ਼ਰੂਰ।
ਫਿਲਮ ਬਹੁਤ ਜ਼ਬਰਦਸਤ ਹੈ। 6 ਪੰਜਾਬੀ ਐਕਟਰ ਹੈ, ਇਹਨੇ ਵੱਟ ਕੱਢੇ ਹੋਏ ਆਪਣਾ। ਆਰਿਆ ਬੱਬਰ, ਮਨਰੀਤ ਮੈਮ ਨੇ ਬਹੁਤ ਵਧੀਆ ਐਕਟਿੰਗ ਕੀਤੀ ਹੈ। ਫਿਲਮ 'ਚ ਬਹੁਤ ਹਾਸਾ ਹੈ, ਕਮੇਡੀ ਹੈ। ਰੇਟਿੰਗ ਜੀ 5 'ਚ 5 ਹੈ ਜੀ।
ਕੀ ਕਹਿਣਾ ਚਾਹੋਗੇ?
ਜੀ ਬਹੁਤ ਅੱਛੀ ਮੂਵੀ ਜੀ, ਕਨਸੈਪਟ ਬੇਸਡ ਮੂਵੀ ਹੈ। ਸਾਡੇ ਜਿਹੜੇ ਅੱਜ ਦੇ ਸਮੇਂ ਜਿਵੇਂ ਰਿਸ਼ਤੇ ਤਿੜਕਦੇ ਜਾ ਰਹੇ ਨੇ, ਅਸੀਂ ਸ਼ੱਕ ਦੇ ਵਿੱਚ ਪੈ ਕੇ ਇੱਕ ਵਾਰੀ ਰਿਸ਼ਤੇ ਖਰਾਬ ਕਰ ਲੈਂਦੇ ਹਾਂ ਤੇ ਉਹਨਾਂ ਤੋਂ ਸਭ ਤੋਂ ਉੱਪਰ ਉੱਠ ਕੇ ਰਿਸ਼ਤੇ ਨਿਭਾਉਣੇ ਚਾਹੀਦੇ ਨੇ। ਬਾਕੀ ਜਿਵੇਂ ਚੋਰਾਂ ਨੇ ਅੱਛਾ ਕੰਮ ਕੀਤਾ, ਕਹਿੰਦੇ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਉਹਨਾਂ ਨੇ ਮਾੜਾ ਆਪਦਾ ਕਿਰਦਾਰ ਹੋਣ ਦੇ ਬਾਵਜੂਦ ਚੰਗਾ ਆਪਦੇ ਆਪ ਨੂੰ ਕੰਮ ਕੀਤਾ ਉਹਨਾਂ ਨੇ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਇਹ ਫਿਲਮ ਦੇਖਣ, ਇਹਨੂੰ ਹਿੱਟ ਕਰਨ।
ਕੀ ਕਹਿਣਾ ਚਾਹੋਗੇ?
सॉन्ग्स बहुत अच्छे थे, स्टोरी बड़ी अच्छी थी।
ਕਿੰਨੀ ਰੇਟਿੰਗ ਕਰੋਗੇ?
10 out of 10।
ਕੀ ਕਹਿਣਾ ਚਾਹੋਗੇ?
बहुत अच्छी, बहुत अच्छी।
ਕਿੰਨੀ ਰੇਟਿੰਗ ਕਰੋਗੇ?
है 100।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਫਿਲਮ ਬਣਾਈ। ਉਹ ਆਪਣੇ ਬ੍ਰਦਰ ਹੀ ਹੈ ਜਿਨ੍ਹਾਂ ਨੇ ਬਣਾਈ ਟੈਕਸੀ। ਬਹੁਤ ਸੋਹਣੀ ਫਿਲਮ ਆ।
ਕਿਵੇਂ ਦਾ ਕਨਸੈਪਟ, ਕਿਵੇਂ ਦਾ ਲੱਗਿਆ?
ਬਹੁਤ ਅੱਛਾ।
ਕਿੰਨੀ ਰੇਟਿੰਗ ਕਰੋਗੇ 5?
5 5 5 ਰੇਟਿੰਗ। ਬਹੁਤ ਵਧੀਆ, ਗੁੱਡ ਫਿਲਮ ਆ, ਬਹੁਤ ਐਂਟਰਟੇਨਮੈਂਟ ਫੈਮਿਲੀ ਫਿਲਮ ਆ, ਬਹੁਤ ਵਧੀਆ, ਬਹੁਤ ਮਜ਼ਾ ਆਇਆ, ਗੁੱਡ।
ਬਹੁਤ ਬਹੁਤ ਸ਼ੁਕਰੀਆ। ਕੀ ਕਹਿਣਾ
ਹਾਂਜੀ, ਬਹੁਤ ਸੋਹਣੀ ਫਿਲਮ ਹੈ ਲੱਗੀ। ਹਾਂਜੀ, ਬਹੁਤ ਵਧੀਆ। ਹਾਂਜੀ।
ਕੀ ਕਹਿਣਾ ਚਾਹੋਗੇ?
ਬਹੁਤ ਸੋਹਣੀ ਮੂਵੀ ਹੈ ਜੀ ਤੇ ਸੌਂਗਸ ਬਹੁਤ ਵਧੀਆ ਨੇ ਔਰ ਐਕਟਰ ਸਾਰੇ ਅੱਛੇ ਹੈ ਤੇ ਰਾਜ ਬੱਬਰ ਜੀ ਦੇ ਬੇਟੇ ਨੂੰ ਬੜੇ ਸਮੇਂ ਬਾਅਦ ਦੇਖਿਆ ਦੁਬਾਰਾ ਫਿਲਮ 'ਚ ਤੇ ਇੰਜੋਏ ਅੱਛਾ, ਬਹੁਤ ਸੋਹਣਾ ਜੀ।
ਕੀ ਕਹਿਣਾ ਚਾਹੋਗੇ?
ਵਧੀਆ ਸੀ ਮੈਮ, ਐਂਟਰਟੇਨਮੈਂਟ ਵਧੀਆ ਸੀ। ਹਾਂਜੀ।
ਕੀ ਕਹਿਣਾ ਚਾਹੋਗੇ?
ਵਧੀਆ ਮੂਵੀ ਸੀ। ਹਾਂਜੀ, ਕਨਸੈਪਟ ਵੀ ਵਧੀਆ ਸੀਗਾ। ਐਂਡ 5 ਵਿੱਚੋਂ 4।
ਰੇਟਿੰਗ ਕਰੋਗੇ 5?
ਗੁੱਡ।
ਕੀ ਕਹਿਣਾ ਚਾਹੋਗੇ?
ਬਹੁਤ ਸੋਹਣੀ ਮੂਵੀ ਆ। ਡਾਇਰੈਕਟਰ ਨਸੀਬ ਰੰਧਾਵਾ ਬੜੇ ਘੈਂਟ ਡਾਇਰੈਕਟਰ ਨੇ ਤੇ ਬਾਕੀ ਪ੍ਰੋਡਿਊਸਰ ਆਪਣੇ ਹੈਗੇ ਨੇ, ਠੀਕ ਆ, ਉਹਨਾਂ ਦਾ ਬੜਾ ਧੰਨਵਾਦ ਹੈ। ਉਹਨਾਂ ਨੇ ਇੰਨੀਆਂ ਸੋਹਣੀਆਂ ਸੋਹਣੀਆਂ ਫਿਲਮਾਂ ਬਣਾਉਣਗੇ ਤਾਂ ਫੇਰ ਹੀ ਗੱਲਬਾਤ ਬਣੂਗੀ, ਹੈ ਨਾ। ਬਹੁਤ ਹੀ ਸੋਹਣੀ ਆ, 5 ਚੋਂ 5 ਦਿੰਦੇ ਨੰਬਰ।
ਕੀ ਕਹਿਣਾ ਚਾਹੋਗੇ ਮੈਮ?
ਵਧੀਆ ਸੀ ਮੂਵੀ, ਐਕਟ ਵੀ ਵਧੀਆ ਸੀ और बस थोड़ा सा इम्प्रूवमेंट होता है, जैसे एक वो मैसेज है इस मूवी में कि क्योंकि लोगों की सोच अलग है, कोई भी वर्कर या जॉब कर रहा है कुछ भी और बाहर के लोग बोलते हैं कि अफेयर है, प्रमोशन के लिए कुछ भी। इसमें ये दिखाया है कि कुछ भी यार लोग सोचते हैं और आगे कुछ, लेकिन होती सच्चाई कुछ और है। तो 10 to 8।
ਸੋ Choran Naal Yarian film ਦਾ ਪ੍ਰੀਮੀਅਰ ਹੋਇਆ। ਸੋ ਇਸ ਫਿਲਮ ਦੇ ਐਕਟਰਸ ਯਾਨੀ ਕਿ ਪ੍ਰਭ ਗਰੇਵਾਲ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੁਬਾਰਕਾਂ ਫਿਲਮ ਦੇ ਲਈ ਤੇ ਸਵਾਗਤ ਹੈ ਦੈਨਿਕ ਸਵੇਰਾ।
Thank you so much ਜੀ।
ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਸੋ ਫਿਲਮ ਤੁਹਾਡਾ ਪ੍ਰੀਮੀਅਰ ਹੋਇਆ, ਦਰਸ਼ਕਾਂ ਨੂੰ ਬਹੁਤ ਪਸੰਦ ਆ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਬਹੁਤ ਵਧੀਆ ਲੱਗਦਾ ਜਦੋਂ ਕੋਈ ਮੂਵੀ ਰਿਲੀਜ਼ ਹੁੰਦੀ ਹੈ ਤੇ ਸਾਰਿਆਂ ਦਾ ਆਡੀਅੰਸ ਦਾ ਰਿਸਪੌਂਸ ਦੇਖ ਕੇ ਖੁਸ਼ੀ ਹੁੰਦੀ ਹੈ, ਜੋ ਉਹਨਾਂ ਦੇ ਐਕਸਪ੍ਰੈਸ਼ਨਸ ਹੁੰਦੇ ਨੇ, ਰਿਐਕਸ਼ਨ ਹੁੰਦੇ ਨੇ, ਬਹੁਤ ਖੁਸ਼ੀ ਹੁੰਦੀ ਆ। ਬਟ ਅੱਜ ਸਾਡੀ ਮੂਵੀ ਫਾਈਨਲੀ ਰਿਲੀਜ਼ ਹੋ ਚੁੱਕੀ ਆ, it was a good.
ਅੱਛਾ, ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਰਿਹਾ ਇਸਕਾ ਬਾਕੀ ਸਾਰਿਆਂ ਦੇ ਨਾਲ?
ਬਹੁਤ ਵਧੀਆ ਸੀਗਾ, ਮਤਲਬ ਬਹੁਤ ਸਮੂਥਲੀ ਸਾਡਾ ਸ਼ੂਟ ਚੱਲਿਆ। ਕੁਛ ਇੱਦਾਂ ਨਹੀਂ ਹੈਗਾ ਕਿ ਅਸੀਂ ਫਸਟ ਨਵੀਂ ਮੂਵੀ ਟੀਮ ਨਾਲ ਕੰਮ ਕਰ ਰਹੇ ਹਾਂ ਜਾਂ ਨਵੇਂ ਪ੍ਰੋਡਿਊਸਰਸ ਨੇ, ਨਵੇਂ ਡਾਇਰੈਕਟਰ ਸੀਗੇ, ਰਾਈਟਰ ਨਵੇਂ ਸੀ, ਬਟ ਬਹੁਤ ਵਧੀਆ ਸੀ। ਸਾਰਿਆਂ ਨੇ ਬਹੁਤ ਪ੍ਰੋਫੈਸ਼ਨਲੀ ਕੰਮ ਕੀਤਾ ਆ। ਮੈਂ ਕੰਗ੍ਰੈਚੁਲੇਸ਼ਨਸ ਕਰਦੀ ਹਾਂ ਸਾਰੀ ਟੀਮ ਨੂੰ, ਗੁਰਦਿਆਲ ਭਾਜੀ ਜੀ ਉਹਨਾਂ ਦੀ ਅਲਪਾਈਨ ਮੋਸ਼ਨ ਨੂੰ ਟੀਮ ਨੂੰ ਕੰਗ੍ਰੈਚੁਲੇਸ਼ਨਸ ਕਹਿਣਾ ਚਾਹੁੰਦੀ ਹਾਂ। ਉਹਨਾਂ ਦੀ ਫਸਟ ਕੋਸ਼ਿਸ਼ ਸੀਗੀ ਤੇ ਉਮੀਦ ਕਰਦੇ ਹਾਂ ਪਰਮਾਤਮਾ ਉਹਨਾਂ ਦੀ ਇੱਦਾਂ ਹੀ ਕੋਸ਼ਿਸ਼ ਨੂੰ ਰੰਗ ਭਾਗ ਲਾਉਣ।
ਸੋ ਫਿਲਮ ਦੇ ਕਨਸੈਪਟ ਦੀ ਗੱਲ ਕਰੀਏ ਤਾਂ ਇੱਕ ਬਹੁਤ ਹੀ ਸੈਂਸਿਟਿਵ ਟੌਪਿਕ ਵੀ ਚੱਕਿਆ ਗਿਆ, ਕਿਉਂਕਿ ਜਦੋਂ ਕੁੜੀ ਦਾ ਆਪਣੇ ਬੌਸ ਦੇ ਨਾਲ ਕੰਮ ਕਰਦੀ ਹੈ ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਫੈਲਦੀਆਂ। ਸੋ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਓਪੀਨੀਅਨ ਹੈ?
ਮੈਨੂੰ ਇਹ ਲੱਗਦਾ ਹੁੰਦਾ ਕਿ ਇਹ ਤਾਂ ਆਪਣੀ ਥਿੰਕਿੰਗ ਆ ਕਿ ਕਿਸ ਚੀਜ਼ ਨੂੰ ਤੁਸੀਂ ਕਿੱਦਾਂ ਲੈਂਦੇ ਹੋ, ਹਨਾ। ਇਹਦੇ ਵਿੱਚ ਜਸਟ ਉਹਨਾਂ ਦੇ ਆਪਣੇ ਥਾਟਸ ਸੀਗੇ, ਉਸ ਵੇ ਨਾਲ ਉਹਨਾਂ ਨੇ ਆਪਣੇ ਓਪੀਨੀਅਨ ਦਿੱਤਾ ਤੇ ਇਹ ਥਾਟਸ ਹੀ ਹੁੰਦੇ ਆ, ਤੁਸੀਂ ਕੋਈ ਅੰਡਰਸਟੈਂਡ ਕਰਦਾ, ਕੋਈ ਨਹੀਂ ਕਰਦਾ। ਬਟ ਇਹਦੇ ਵਿੱਚ ਲਾਸਟ ਵਿੱਚ ਕਲੀਅਰ ਕਰ ਦਿੱਤਾ ਆ ਕਿ ਇੱਦਾਂ ਦਾ ਕੁਛ ਹੈ ਨਹੀਂ ਸੀ, ਕਿ ਕੁੜੀ ਦਾ ਬੌਸ ਨਾਲ ਕੁਛ ਨਹੀਂ ਸੀ। ਬਟ ਆਪਣੇ ਕੁਛ ਮੈਂਟੈਲਿਟੀ ਹੋ ਜਾਂਦੀ ਆ ਕਿ ਜਦੋਂ ਕਿਸੇ ਦੀ ਕਮਿਸਟਰੀ ਜਦ ਵਧੀਆ ਮੈਚ ਕਰਦੀ ਹੈ, ਚਾਹੇ ਕਿਸੇ ਪ੍ਰੋਫੈਸ਼ਨਲਿਜ਼ਮ 'ਚ ਹੋਵੇ, ਕੋਈ ਵੀ ਪ੍ਰੋਫੈਸ਼ਨ ਹੋਵੇ, ਜਾਂ ਡਾਕਟਰ, ਮਤਲਬ ਕਿਤੇ ਵੀ ਕੁੜੀ ਕੰਮ ਕਰਦੀ ਹੈ, ਜਦੋਂ ਉਹਦੇ ਜ਼ਿਆਦਾ ਕਲੋਜ਼ ਹੁੰਦੇ ਆ, ਅਸੀਂ ਕੰਮ ਕਰਦੇ ਹਾਂ ਤੇ ਉਹਦੇ ਕਿਸੇ ਨਾਲ ਵੀ ਜੋੜ ਦਿੱਤਾ ਜਾਂਦਾ। ਬਟ ਇਹ ਥੋੜ੍ਹੀ ਮੈਂਟੈਲਿਟੀ ਆ, ਹੋਰ ਕੁਛ ਨਹੀਂ ਹੁੰਦਾ ਹੈ।
ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹੋਗੇ?
ਸਾਡੀ ਮੂਵੀ ਰਿਲੀਜ਼ ਹੋ ਚੁੱਕੀ ਹੈ Choran Naal Yarian, ਤੇ ਪਲੀਜ਼ ਆਪਣੇ ਨੇੜਲੇ ਸਿਨੇਮਾ ਘਰਾਂ ਵਿੱਚ ਜ਼ਰੂਰ ਜਾਓ ਤੇ ਸਾਡੀ ਮੂਵੀ ਨੂੰ ਸਪੋਰਟ ਕਰੋ। Thank you.
Thank you so much. So film the premiere ਹੋ ਚੁੱਕਿਆ Choran Naal Yarian. ਇਸ ਫਿਲਮ ਦੀ ਮੇਨ ਲੀਡ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਨਰੀਤ, ਕਿਵੇਂ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਕੀ ਹਾਲ ਚਾਲ ਨੇ?
ਸੋ ਫਿਲਮ ਰਿਲੀਜ਼ ਹੋ ਚੁੱਕੀ ਹੈ, ਕਿਵੇਂ ਦੇ ਇਮੋਸ਼ਨਸ ਹੈ ਇਸ ਵਕਤ?
ਮੈਂ ਦਿਲ ਤੇ ਹੱਥ ਰੱਖਦੀ ਹਾਂ ਤਾਂ ਦਿਲ ਧੱਕ ਧੱਕ ਕਰਦਾ, ਇੰਨਾ ਚਾਅ ਚੜਿਆ ਪਿਆ ਵਾ। ਮਤਲਬ ਮੇਰਾ first debut, I'm so happy, ਮੈਂ ਦੱਸ ਨਹੀਂ ਸਕਦੀ।
ਮਤਲਬ ਇੰਨੀ ਕੁ ਜ਼ਿਆਦਾ ਖੁਸ਼ੀ ਆ ਮੈਨੂੰ, ਮਤਲਬ ਮੈਂ ਦੇਖ ਕੇ ਇੰਨਾ ਕੁ ਖੁਸ਼ ਹੋ ਰਹੀ ਆਪਣੇ ਆਪ ਨੂੰ ਸਕਰੀਨ 'ਤੇ। ਮੈਂ ਵੀ ਸੋਚਿਆ ਸੀ ਕਿ ਮੈਂ ਵੀ ਆਪਣੇ ਆਪ ਨੂੰ ਸਕਰੀਨ 'ਤੇ ਦੇਖਾਂ। ਜਦੋਂ ਮੈਂ ਅੱਜ ਦੇਖਿਆ, ਮੇਰਾ ਦਿਲ ਇੱਕੇ ਦਮ ਧੱਕ ਧੱਕ ਕਰਨ ਡੈ ਪਿਆ, ਕਿਉਂਕਿ ਮੈਂ ਫਸਟ ਟਾਈਮ ਦੇਖ ਕੇ ਮੈਨੂੰ ਲੱਗਾ ਮੇਰਾ ਉਹ ਸੁਪਨਾ ਪੂਰਾ ਹੋ ਰਿਹਾ ਹੈ। Thank you so much Waheguru ਦਾ, ਜਿਨ੍ਹਾਂ ਨੇ ਮੇਰਾ ਇਹ ਸੁਪਨਾ ਪੂਰਾ ਕੀਤਾ ਅਤੇ ਜਿਹੜਾ ਮੇਰਾ ਇਹ ਸੁਪਨਾ ਹੌਲੀ ਹੌਲੀ ਕਰਕੇ ਪੂਰਾ ਕਰਨਗੇ ਹੋਰ ਅੱਗੇ।
ਸੋ ਤੁਸੀਂ ਇਮੋਸ਼ਨਲ ਵੀ ਹੋ ਰਹੇ ਹੋ। ਸੋ ਅੱਛਾ, ਜਦੋਂ ਲੋਕੀ ਵੀ ਸਾਰੇ ਇੰਜੋਏ ਕਰ ਰਹੇ ਸੀਗੇ, ਸੋ ਕਿਵੇਂ ਦਾ ਫੀਲ ਹੋ ਰਿਹਾ ਸੀ?
ਮੈਨੂੰ ਦੇਖ ਕੇ ਨਾ ਇੰਨਾ ਵਧੀਆ ਲੱਗਣ ਡਿਆ ਸੀ ਕਿ ਸਾਰੇ ਲੋਕਾਂ ਨੂੰ ਸਾਡੀ ਸਟੋਰੀ ਵਧੀਆ ਲੱਗ ਰਹੀ ਆ, ਸਾਡੀ ਫਿਲਮ ਵਧੀਆ ਲੱਗ ਰਹੀ ਆ, ਕਿਉਂਕਿ ਸਾਰੀ ਕਾਸਟ ਨੇ ਬਹੁਤ ਸਾਰੀ ਮਿਹਨਤ ਕੀਤੀ, ਸਾਰੀ ਟੀਮ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ। ਬਹੁਤ ਵਧੀਆ ਲੱਗ ਰਿਹਾ ਸੀ ਜਦੋਂ ਲੋਕ ਤਾੜੀਆਂ ਮਾਰ ਰਹੇ ਸੀ, ਖੁਸ਼ ਹੋ ਰਹੇ ਸੀ। ਪਾਕਿਸਤਾਨੀ ਐਕਟਰਸ ਨੇ ਬਹੁਤ ਸੋਹਣਾ ਕੰਮ ਕੀਤਾ ਹੈ, ਪ੍ਰਭ ਗਰੇਵਾਲ ਜੀ ਨੇ ਬਹੁਤ ਸੋਹਣਾ ਕੰਮ ਕੀਤਾ ਹੈ, ਹੋਰ ਵੀ ਸਾਡੇ Malkeet Roni sir, Gurpreet Bhangu ma'am, Rupinder Rupi ma'am, ਕਿਆ ਮਤਲਬ ਉਹਨਾਂ ਦੇ ਡਾਇਲੋਗਸ ਜਦੋਂ ਆਉਂਦੇ ਸੀ ਤੇ ਮੇਰਾ ਬਦੋ ਬਦ ਹਾਸਾ ਨਿਕਲ ਜਾਂਦਾ ਸੀ ਕਿ ਇੰਨੇ ਸੋਹਣੇ ਪੰਚਸ, ਬਹੁਤ ਘੈਂਟ ਸੀ।
ਅੱਛਾ, ਜੇ ਆਪਾਂ ਇਸ ਫਿਲਮ ਦੀ ਸਕ੍ਰਿਪਟ ਦੀ ਗੱਲ ਕਰੀਏ, ਸੋ ਜਦੋਂ ਤੁਹਾਡੇ ਕੋਲ ਇਹ ਆਈ ਹੋਏਗੀ ਸਕ੍ਰਿਪਟ ਤੇ ਤੁਹਾਨੂੰ ਦੱਸਿਆ ਹੋਏਗਾ ਕਿ ਆਰਿਆ ਬੱਬਰ ਦੇ ਆਪੋਜ਼ਿਟ ਤੁਸੀਂ ਕੰਮ ਕਰਨਾ, ਸੋ ਉਸ ਟਾਈਮ ਦੇ ਉੱਤੇ ਤੁਹਾਡੇ ਕੀ ਮਨ 'ਚ ਖਿਆਲ ਆਇਆ ਸੀਗਾ, ਇਮੋਸ਼ਨਸ ਕਿਵੇਂ ਸੀ?
ਮੈਂ ਦੱਸ ਨਹੀਂ ਸਕਦੀ, ਜਦੋਂ ਮੈਂ ਸਟੋਰੀ ਸੁਣੀ ਮੈਂ ਇੰਨੀ ਕੁ ਖੁਸ਼। ਮੈਂ ਸਭ ਤੋਂ ਪਹਿਲਾਂ ਤਾਂ ਉਸ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਮੈਨੂੰ ਇਹ ਬ੍ਰੇਕ ਦਿੱਤਾ। ਸੋ ਮੈਂ ਆਪਣੇ ਫਾਦਰ ਸਾਹਿਬ ਜੀ ਨੂੰ ਦੱਸਿਆ, ਮੇਰੇ ਫਾਦਰ ਸਾਹਿਬ ਬਹੁਤ ਖੁਸ਼ ਹੋਏ ਕਿ ਮੈਨੂੰ ਫਸਟ ਮੂਵੀ ਮਿਲ ਰਹੀ ਹੈ, ਉਹ ਵੀ ਆਰਿਆ ਦੇ ਆਪੋਜ਼ਿਟ, ਕਿਉਂਕਿ ਐਡੇ ਵੱਡੇ ਸਟਾਰ ਜਿਨ੍ਹਾਂ ਨੂੰ ਮੈਂ TV 'ਤੇ ਦੇਖਦੀ ਸੀ ਅਤੇ ਉਹਨਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਆਮ ਸੋ ਹੈਪੀ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ। Thank you so much Waheguru ji.
ਅੱਛਾ, ਸੈੱਟ ਦੇ ਉੱਤੇ ਮਾਹੌਲ ਦੀ ਤਾਂ ਹਮੇਸ਼ਾ ਅਕਸਰ ਗੱਲ ਕਰਦੇ ਆ ਵੀ ਸੈੱਟ ਦੇ ਉੱਤੇ ਮਾਹੌਲ ਕਿਵੇਂ ਦਾ ਹੁੰਦਾ, ਸੋ ਕਿਵੇਂ ਦਾ ਮਾਹੌਲ ਸੀਗਾ? ਹਾਸੇ ਮਜ਼ਾਕ ਤਾਂ ਚੱਲਦੇ ਹੀ ਹੋਣਗੇ, ਹੈ ਨਾ? ਸੋ ਕੋਈ ਸ਼ਰਾਰਤਾਂ ਜਾਂ ਕੋਈ ਮੂਮੈਂਟਸ, ਮੈਮੋਰੇਬਲ ਮੂਮੈਂਟਸ ਕੋਈ ਹੋਏ ਹੋਣ ਤੁਹਾਡੇ?
ਸੈੱਟ 'ਤੇ ਮਾਹੌਲ ਬਹੁਤ ਸੋਹਣਾ ਸੀ, ਮਤਲਬ ਸਾਰੇ ਇੰਜੋਏ ਕਰਦੇ ਸੀ। ਜਦੋਂ ਮੈਂ ਤਾਂ ਆਰਿਆ ਹੁੰਦੇ ਸੀ, ਸੋ ਠੰਡ ਬਹੁਤ ਸੀ ਅਤੇ ਮੈਨੂੰ ਆਰਿਆ ਹਮੇਸ਼ਾ ਮਜ਼ਾਕ ਕਰ ਦਿੰਦਾ ਸੀ ਕਿ ਤੂੰ ਸ਼ੋਰਟ ਡਰੈਸ ਪਹਿਨੀ ਔਰ ਮੈਨੇ ਕੱਪੜੇ ਜ਼ਿਆਦਾ ਪਹਿਨੇ, ਤੁਝੇ ਠੰਡ ਨਹੀਂ ਲੱਗਤੀ? ਸੋ ਐਸੇ ਐਸੇ ਕਰਕੇ ਕਾਫੀ ਮਜ਼ਾਕ ਚੱਲਦੇ ਰਹਿੰਦੇ ਸੀ, ਕਾਫੀ ਗੱਲਾਂ ਬਾਤਾਂ ਮਾਰਦੇ ਸੀ, ਅਸੀਂ ਇੰਜੋਏ ਕਰਦੇ ਸੀ, ਫਨ ਕਰਦੇ ਸੀ। ਸਾਰੀ ਕਾਸਟ ਵੀ ਕਾਫੀ ਸਪੋਰਟਿਵ ਸੀ, ਬਹੁਤ ਵਧੀਆ ਲੱਗਾ।
ਅੱਛਾ, ਇੱਕ ਆਖਰੀ ਸਵਾਲ ਮੈਂ ਪੁੱਛਾਂਗੀ, ਜਦੋਂ ਪਹਿਲਾ ਸ਼ੋਟ ਹੋਣ ਲੱਗਾ ਸੀਗਾ, ਕੈਮਰੇ ਦੇ ਮੂਹਰੇ ਖੜੇ ਸੀਗੇ, ਉਸ ਟਾਈਮ ਦੇ ਉੱਤੇ ਕਿਵੇਂ ਦਾ ਲੱਗ ਰਿਹਾ ਸੀਗਾ? ਕਿਉਂਕਿ ਸਮ ਟਾਈਮ ਆਪਾਂ ਨਰਵਸ ਵੀ ਹੁੰਦੇ ਆ ਜਦੋਂ ਆਪਾਂ ਕੋਈ ਚੀਜ਼ ਪਹਿਲੀ ਕਰਨ ਜਾਂਦੇ ਆ, ਹੈ ਨਾ? ਤੁਹਾਡੀ ਉਸ ਟਾਈਮ ਦੇ ਉੱਤੇ ਕੀ ਖਿਆਲ ਸੀ?
ਨਰਵਸ ਤਾਂ ਮੈਂ ਬਹੁਤ ਸੀ ਪਹਿਲੇ ਦਿਨ। ਮੈਨੂੰ ਐਂ ਲੱਗਣ ਡਿਆ ਸੀ ਕਿ ਇੰਨੇ ਵੱਡੇ ਸਟਾਰ ਨੇ, ਸਾਰੀ ਟੀਮ ਇੰਨੀ ਸੀਨੀਅਰ ਟੀਮ ਹੈ, ਮੈਂ ਉਹਨਾਂ ਨਾਲ ਕੰਮ ਕਰ ਲੂੰਗੀ। ਮਤਲਬ ਇੱਕ ਕਿਤੇ ਨਾ ਕਿਤੇ ਕੌਨਫੀਡੈਂਸ ਵੀ ਸੀ ਕਿ ਜੇ ਵਾਹਿਗੁਰੂ ਨੇ ਇੱਥੋਂ ਤੱਕ ਲਿਆਂਦਾ ਹੈ ਤਾਂ ਅੱਗੇ ਵੀ ਲੈ ਕੇ ਜਾਣਗੇ। ਫਸਟ ਡੇ ਮੈਨੂੰ ਬਹੁਤ ਨਰਵਸ ਹੋਈ ਸੀ ਕਿ ਆਰਿਆ ਦੇ ਆਪੋਜ਼ਿਟ ਆ ਕੋ ਸਟਾਰ, ਆਰਿਆ ਨੇ ਇੰਨੀਆਂ ਮੂਵੀਜ਼ ਕੀਤੀਆਂ ਹੋਈਆਂ ਨੇ, ਮੇਰਾ ਫਸਟ ਐਕਸਪੀਰੀਅੰਸ ਹੈ, ਮੈਂ ਫਸਟ ਮੂਵੀ ਕਰ ਰਹੀ ਹਾਂ ਉਹਨਾਂ ਨਾਲ। ਦਿਲ ਤਾਂ ਬਹੁਤ ਧੱਕ ਧੱਕ ਕਰਦਾ ਸੀ ਉਸ ਟਾਈਮ ਵੀ ਕਿ ਮਨਰੀਤ ਸਭ ਠੀਕ ਹੋ ਜਾਵੇ। ਸੋ ਵਾਹਿਗੁਰੂ ਦੀ ਕਿਰਪਾ ਨਾਲ ਸਭ ਠੀਕ ਹੋ ਗਿਆ ਅਤੇ ਮੈਨੂੰ ਆਰਿਆ ਜੀ ਨੇ ਬੜਾ ਕੰਫਰਟ ਫੀਲ ਕਰਾਇਆ। ਉਹ ਬੜੇ ਸਵੀਟ ਨੇਚਰ ਦੇ ਨੇ, ਬੜੇ ਜੋਲੀ ਨੇਚਰ ਦੇ ਨੇ, ਉਹ ਕਾਫੀ ਇੰਜੋਏ ਕਰਦੇ ਨੇ ਆਪਣੀ ਲਾਈਫ 'ਚ, ਕੂਲ ਨੇ। ਅਤੇ ਉਹਨਾਂ ਨੇ ਮੈਨੂੰ ਕਿਹਾ, ਮਨਰੀਤ don't worry, ਸਭ ਕੁਛ ਓਕੇ ਆ, ਤੂੰ ਟੈਨਸ਼ਨ ਨਾ ਲੈ। ਉਹਨਾਂ ਬਹੁਤ ਸਪੋਰਟ ਕੀਤੀ ਮੇਰੀ। ਸੋ
ਅੱਛਾ, ਫਿਲਮ 'ਚ ਬੜੇ ਕੱਬੇ ਨਜ਼ਰ ਆਉਂਦੇ ਹੋ। ਆਪਾਂ ਸਟਾਰਟਿੰਗ 'ਚ ਜਦੋਂ ਤੁਹਾਨੂੰ ਦੇਖਿਆ, ਐਨ ਮਤਲਬ ਖਿੱਚ ਕੇ ਆਕੜ ਦੇ ਨਾਲ ਬੋਲ ਰਹੇ ਹੁੰਦੇ ਤੁਸੀਂ ਆਰਿਆ ਦੇ ਨੂੰ, ਤੇ ਅਸਲ ਜ਼ਿੰਦਗੀ 'ਚ ਤੁਸੀਂ ਬੜੇ ਸਵੀਟ ਲੱਗ ਰਹੇ ਹੋ ਬੋਲਣ ਤੋਂ। ਅਸਲ ਜ਼ਿੰਦਗੀ 'ਚ ਕਿਵੇਂ ਹੋ? ਮੇਲ ਕਰਦਾ ਉਹ ਕਰੈਕਟਰ ਤੁਹਾਡੇ ਨਾਲ?
ਐਕਚੁਅਲੀ ਜਦੋਂ ਲੜਨ ਦੀ ਗੱਲ ਆਵੇ ਤਾਂ ਉਦੋਂ ਮੈਂ ਥੋੜ੍ਹੀ ਜਿਹੀ ਐਵੇਂ ਦੀ ਹਾਂ, ਅਤੇ ਜਦੋਂ ਨੈਚੁਰਲ ਮਤਲਬ ਇੱਦਾਂ ਹੋਵਾਂ, ਬੜੀ ਸਵੀਟ ਜਿਹੀ ਹਾਂ, ਬੜੀ ਸੋਫਟ ਜਿਹੀ ਹਾਂ, ਮੈਨੂੰ ਸਾਰੇ ਕਹਿ ਦਿੰਦੇ ਆ। ਸੋ ਜਿੱਦਾਂ ਦਾ ਮੇਰਾ ਕਰੈਕਟਰ ਮੂਵੀਜ਼ 'ਚ ਸੀ ਨਾ, ਉੱਦਾਂ ਦਾ ਹੀ ਮੈਂ ਰੀਅਲ ਲਾਈਫ 'ਚ ਹਾਂ। ਹਾਂਜੀ।
ਥੋੜਾ ਡਰ ਕੇ ਰਹਿ ਲਓ ਹੈ।
ਨਹੀਂ, ਡਰਨ ਦੀ ਕੋਈ ਲੋੜ ਨਹੀਂ ਆ, ਮੈਂ ਬੜੀ ਸਵੀਟ ਵੀ ਹਾਂ। ਹਾਂਜੀ।
ਅੱਛਾ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਸਾਰੀ ਟੀਮ ਨੇ ਬਹੁਤ ਸਾਰੀ ਮਿਹਨਤ ਕੀਤੀ ਆ। ਸੋ ਮੈਂ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਨੇੜੇ ਦੇ ਸਿਨੇਮਾ ਹਾਲ 'ਚ ਜ਼ਰੂਰ ਦੇਖਣ ਜਾਓ, ਤੁਹਾਡਾ ਬਹੁਤ ਧੰਨਵਾਦ ਹੋਊਗਾ। ਅਸੀਂ ਬਹੁਤ ਸੋਹਣੀ ਮੂਵੀ ਬਣਾਈ ਆ, ਸਾਰੀ ਕਾਸਟ ਨੇ ਬਹੁਤ ਸਾਰੀ ਮਿਹਨਤ ਕੀਤੀ ਆ। Thank you so much.
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੁਹਾਡੀ ਡੈਬਿਊ ਫਿਲਮ ਦੇ ਲਈ। So best wishes. So thank you. Choran Naal Yarian film ਦਾ ਪ੍ਰੀਮੀਅਰ ਹੋ ਚੁੱਕਿਆ ਹੈ। ਇਸ ਦੇ ਵਿੱਚ ਆਰਿਆ ਬੱਬਰ ਨਜ਼ਰ ਆ ਰਹੇ ਨੇ, ਮਨਰੀਤ ਸਰਾ ਨਜ਼ਰ ਆ ਰਹੀ ਹੈ ਉਹਨਾਂ ਦੇ ਆਪੋਜ਼ਿਟ। ਇਸ ਤੋਂ ਇਲਾਵਾ ਪ੍ਰਭ ਗਰੇਵਾਲ, ਮਲਕੀਤ ਰੋਨੀ ਤੇ ਹੋਰ ਪਾਕਿਸਤਾਨੀ ਕਲਾਕਾਰ ਵੀ ਇਸ ਫਿਲਮ ਦੇ ਵਿੱਚ ਨਜ਼ਰ ਆ ਰਹੇ ਆ। ਫਿਲਮ ਦੀ ਗੱਲ ਕਰੀਏ, ਇਸ ਦੇ ਵਿੱਚ ਤੁਹਾਨੂੰ ਐਂਟਰਟੇਨਮੈਂਟ ਦਿਖਾਈ ਦੇਵੇਗਾ, ਕਾਮੇਡੀ ਵੀ ਨਜ਼ਰ ਆਏਗੀ, ਰਿਸ਼ਤਿਆਂ ਦੀ ਜੋ ਤਕਰਾਰ ਹੈ ਉਸ ਨੂੰ ਪਿਆਰ ਦੇ ਵਿੱਚ ਕਿਵੇਂ ਬਦਲਿਆ ਜਾਏਗਾ, ਸਭ ਕੁਝ ਦੇਖਣ ਨੂੰ ਮਿਲੇਗਾ। ਸੋ ਆਡੀਅੰਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਫਿਲਮ ਪਸੰਦ ਵੀ ਆਈ ਹੈ, ਰੇਟਿੰਗ ਵੀ ਵਧੀਆ ਮਿਲੀ ਹੈ। ਸੋ ਤੁਹਾਨੂੰ ਕੀ ਲੱਗਦਾ, ਤੁਹਾਨੂੰ ਇਹ ਫਿਲਮ ਵੇਖਣੀ ਚਾਹੀਦੀ ਹੈ? ਦੇਖੋਗੇ ਔਰ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।